ਕਿਸਾਨ ਆਗੂ ਕਾਕਾ ਕੋਟੜਾ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਇਸ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘਰੇ ਵੜ ਕੇ ਪੁਲਿਸ ਦੀ ਧੱਕੇਸ਼ਾਹੀ ਦੇਖ ਸਕਦੇ ਹੋ ਕਿ ਐਮਐਲਏ ਦੇ ਕਹਿਣ ਤੇ ਜੋ ਕੁਝ ਵਾਪਰ ਰਿਹਾ ਪਿੰਡ ਦੇ ਵਿੱਚ। ਲਗਾਤਾਰ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਪੁਲਿਸ ਕਿਸ ਤਰੀਕੇ ਨਾਲ ਚੱਕ ਚੱਕ ਕੇ ਆਗੂ ਨੂੰ ਲੈ ਕੇ ਜਾ ਰਹੀ ਹੈ ਤੇ ਇੱਕ ਐਂਬੂਲੈਂਸ ਦੇ ਵਿੱਚ ਪਾ ਕੇ ਕਾਕਾ ਕੋਟੜਾ ਨੂੰ ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ।
ਸਾਨੂੰ ਫੜ ਕੇ ਸਿੱਟ ਲਿਆ ਭਰਾਵਾ ਇਹਨਾਂ ਨੇ। ਅਸੀਂ ਮਸ਼ੀਨ ਦਾ ਵਿਰੋਧ ਕਰਦੇ, ਮਸ਼ੀਨ ਖੜਾ ਵੇਖੋ ਚ ਕੱਢ ਗਈਆਂ। ਸਾਨੂੰ ਦੋ ਜਣੀਆਂ ਨੂੰ ਫੜ ਕੇ ਪੁਲਿਸ ਚਿੰਬੜ ਗਈ। ਹਜੇ ਪੁਲਿਸ ਵਾਲਾ ਬੋਲੇ, ਸਿੱਟ ਲਿਆ ਫੜ ਕੇ ਇਹਨਾਂ ਨੂੰ।
ਘਰਾਂ ਦੇ ਵਿੱਚ ਵੜਦੀ ਆ ਜੀ, ਘਰਾਂ ਦੇ ਵਿੱਚ ਲਾਈ ਗਏ ਬੰਦਿਆਂ ਨੂੰ, ਡੇਰਾ ਬੈਠੀ ਵਾਲੇ ਲਾਈ ਗਏ ਘਰਾਂ ਦੇ ਵਿੱਚ।
ਹੁਣ ਭਗਵੰਤ ਮਾਨ ਕਿੱਥੇ ਸੁੱਤਾ ਪਿਆ?
ਆਹ ਲਾਈ ਗਏ,
ਉਹਨੂੰ ਸ਼ਰਮ ਨਹੀਂ ਆਉਂਦੀ?
ਆਹ ਲਾਈ ਗਏ।
ਸਾਡੇ ਅੰਦਰ ਵੜ ਵੜ ਕੇ ਸਾਨੂੰ, ਉਹਨੂੰ ਸ਼ਰਮ ਨਹੀਂ ਆਉਂਦੀ?
ਮਾਤਾ, ਘਰਾਂ ਘਰਾਂ 'ਚ ਘਰਾਂ 'ਚ ਵੜਨ ਲੱਗੀ ਪੁਲਿਸ।
ਭਗਵੰਤ ਮਾਨ ਹੁਣ ਕਿੱਥੇ ਗਿਆ? ਭਗਵੰਤ ਮਾਨ ਸਾਡੇ ਅੰਦਰੋਂ ਖਿੱਚਦੇ ਨੇ ਸਾਨੂੰ,
ਸਾਨੂੰ ਅੰਦਰ ਵੜ ਵੜ ਕੇ ਖਿੱਚ ਕੇ ਲੈ ਜਾਂਦੇ ਆ ਜੀ ਇਹ।
ਅੰਦਰ ਵਾੜ ਕੇ ਖਿੱਚ ਕੇ
ਆ ਤਸਵੀਰਾਂ ਦੇਖ ਸਕਦੇ ਹੋ ਕਿ ਪਿੰਡ ਕਸੋਖਾਨਾ ਵਿਖੇ ਪ੍ਰਸ਼ਾਸਨ ਹੈ ਜਿਹੜਾ ਉੱਥੇ ਖੜੇ ਪਿੰਡ ਵਾਸੀਆਂ ਨੂੰ ਗ੍ਰਿਫਤਾਰ ਕਰਨ ਲੱਗਾ ਘਰਾਂ ਦੇ ਵਿੱਚ ਵੜ ਕੇ। ਜਿਸ ਘਰ ਦੇ ਵਿੱਚ ਖੜੇ ਸੀ ਤਾਂ ਉੱਥੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਕਿਸਾਨ ਆਗੂ ਕਾਕਾ ਕੋਟੜਾ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਲਗਾਤਾਰ ਦੇਖ ਸਕਦੇ ਹੋ ਕਿ ਤਸਵੀਰਾਂ ਇਸ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘਰੇ ਵੜ ਕੇ ਪੁਲਿਸ ਦੀ ਧੱਕੇਸ਼ਾਹੀ ਦੇਖ ਸਕਦੇ ਹੋ ਕਿ ਐਮਐਲਏ ਦੇ ਕਹਿਣ ਤੇ ਜੋ ਕੁਝ ਵਾਪਰ ਰਿਹਾ ਪਿੰਡ ਦੇ ਵਿੱਚ। ਲਗਾਤਾਰ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਪੁਲਿਸ ਪੁਲਿਸ ਕਿਸ ਤਰੀਕੇ ਨਾਲ ਚੱਕ ਚੱਕ ਕੇ ਆਗੂ ਨੂੰ ਲੈ ਕੇ ਜਾ ਰਹੀ ਹੈ। ਤਸਵੀਰਾਂ ਵਿੱਚ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਲਗਾਤਾਰ ਤਾਂ ਗੇਟ ਆ ਜਿਹੜਾ ਉਸ ਨੂੰ ਬੰਦ ਕੀਤਾ ਜਾ ਰਿਹਾ।
ਇਹਨਾਂ ਦੇ ਮਾਰੋ ਬੋਟੀ ਦਾ ਦੋ ਦੋ ਡਾਂਗਾ।
ਹਾਂ ਮਾਤਾ, ਕਿਵੇਂ ਦੇਖਦੇ ਹੋ, ਗ੍ਰਿਫਤਾਰ ਕੀਤਾ ਜਾ ਰਿਹਾ?
ਸਾਨੂੰ ਅੰਦਰ ਵੜ ਵੜ ਕੇ ਖਿੱਚ ਕੇ ਲੈ ਜਾਂਦੇ ਆ ਜੀ ਇਹ।
ਅੰਦਰ ਵਾੜ ਕੇ ਖਿੱਚ ਕੇ
ਅੰਦਰੋਂ।
ਖਿੱਚ ਕੇ ਲੈ ਜਾਂਦੇ ਅੰਦਰੋਂ, ਸਾਨੂੰ ਅੰਦਰੋਂ ਖਿੱਚ ਕੇ ਲੈ ਕੇ ਜਾਂਦੇ ਆ ਜੀ ਇਹ।
ਅੰਦਰੋਂ ਖਿੱਚ ਕੇ ਲੈ ਗਏ।
ਹਾਏ, ਅੰਦਰੋਂ ਸਰਕਾਰ ਹੈ, ਇਹਨੂੰ ਕੋਈ ਖਿੱਚਣ ਦਾ। ਹੁਣ ਭਗਵੰਤ ਮਾਨ ਕਿੱਥੇ ਸੁੱਤਾ ਪਿਆ?
ਆਹ ਲੈ ਗਏ,
ਉਹਨੂੰ ਸ਼ਰਮ ਨਹੀਂ ਆਉਂਦੀ?
ਆਹ ਲੈ ਗਏ।
ਸਾਡੇ ਅੰਦਰ ਵੜ ਵੜ ਕੇ ਸਾਨੂੰ, ਉਹਨੂੰ ਸ਼ਰਮ ਨਹੀਂ ਆਉਂਦੀ?
ਮਾਤਾ, ਘਰਾਂ 'ਚ ਘਰਾਂ 'ਚ ਘਰਾਂ 'ਚ ਵੜਨ ਲੱਗੀ ਪੁਲਿਸ।
ਭਗਵੰਤ ਮਾਨ ਹੁਣ ਕਿੱਥੇ ਗਿਆ? ਭਗਵੰਤ ਮਾਨ ਸਾਡੇ ਅੰਦਰੋਂ ਖਿੱਚਦੇ ਨੇ ਸਾਨੂੰ। ਹੈ, ਸਾਡੇ ਪਾਣੀ ਦਾ ਮਸਲਾ ਹੈ, ਸਾਨੂੰ ਪਾਈਪਾਂ ਦਾ ਕੀ ਮਸਲਾ ਹੈ?
ਤਾਂ ਦੇਖ ਸਕਦੇ ਹੋ ਕਿਸਾਨ ਆਗੂ ਨੂੰ ਇੱਕ ਐਂਬੂਲੈਂਸ ਦੇ ਵਿੱਚ ਪਾ ਕੇ ਕਾਕਾ ਕੋਟੜਾ ਨੂੰ ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਘਰ ਦੇ ਵਿੱਚੋਂ। ਉਹਨਾਂ ਦਾ ਕਹਿਣਾ ਕਿ ਸਾਡੇ ਘਰਾਂ ਵਿੱਚ ਪੁਲਿਸ ਹੈ ਜਿਹੜੀ ਉਹ ਵੜਨੀ ਸ਼ੁਰੂ ਹੋ ਗਈ। ਹੁਣ ਘਰਾਂ ਵਿੱਚੋਂ ਚੱਕ ਚੱਕ ਕੇ ਲਿਜਾਣ ਲੱਗ ਗਏ ਨੇ। ਜਿਹੜੀਆਂ ਔਰਤਾਂ ਨੇ ਪਿੰਡ ਦੀਆਂ, ਉਹ ਉਸ ਦਾ ਦੂਸਰੇ ਤਰਫ ਵੱਧ ਰਹੀਆਂ ਨੇ। ਦੇਖ ਸਕਦੇ ਹੋ ਲਗਾਤਾਰ ਜਿਹੜਾ ਘਰ ਦੇ ਵਿੱਚੋਂ ਪੁਲਿਸ ਚੱਕ ਕੇ ਉਹਨਾਂ ਨੂੰ ਇੱਥੋਂ ਲੈ ਗਈ ਹੈ ਕਿਸਾਨ ਆਗੂ ਕਾਕਾ ਕੋਟੜਾ ਨੂੰ। ਬਾਕੀ ਜਿਹੜੇ ਇੱਥੇ ਪਿੰਡ ਦੇ ਲੋਕ ਨੇ, ਮਾਤਾ ਜੀ,
ਸਾਨੂੰ ਫੜ ਕੇ ਸਿੱਟ ਲਿਆ ਭਰਾਵਾ ਇਹਨਾਂ ਨੇ। ਅਸੀਂ ਮਸ਼ੀਨ ਦਾ ਵਿਰੋਧ ਕਰਦੇ, ਮਸ਼ੀਨ ਖੜਾ ਵੇਖੋ ਚ ਕੱਢ ਗਈਆਂ। ਸਾਨੂੰ ਦੋ ਜਣੀਆਂ ਨੂੰ ਫੜ ਕੇ ਪੁਲਿਸ ਚਿੰਬੜ ਗਈ। ਹਜੇ ਪੁਲਿਸ ਵਾਲਾ ਬੋਲੇ, ਸਿੱਟ ਲਿਆ ਫੜ ਕੇ ਇਹਨਾਂ ਨੂੰ।
ਘਰਾਂ 'ਚ ਵੜ ਵੜ ਚੱਕਣ ਲੱਗ ਗਏ ਹੁਣ।
ਅੰਦਰ ਵੜ ਵੜ ਚੱਕਦੇ ਆ,
ਕੇ ਚੱਕ ਕੇ ਲੈ ਕੇ ਗਏ ਆਗੇ ਅੰਦਰ ਵੜ ਵੜ।
ਤਾਂ ਦੇਖ ਸਕਦੇ ਹੋ ਲਗਾਤਾਰ ਔਰਤਾਂ ਨੂੰ ਜਿਹੜੀ ਪੁਲਿਸ ਹੈ ਉਹ ਫੜ ਕੇ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਪਿੰਡ ਦੇ ਵਿੱਚ ਜਿਹੜਾ ਮਾਹੌਲ ਹੈ। ਮਾਤਾ ਜੀ, ਹੁਣ ਘਰਾਂ ਦੇ ਵਿੱਚ ਵੜਨ ਲੱਗ ਗਈ ਹੈ ਪੁਲਿਸ।
ਘਰਾਂ ਦੇ ਵਿੱਚ ਵੜਦੀ ਆ ਜੀ, ਘਰਾਂ ਦੇ ਵਿੱਚ ਲਾਈ ਗਏ ਬੰਦਿਆਂ ਨੂੰ, ਡੇਰਾ ਬੈਠੀ ਵਾਲੇ ਲਾਈ ਗਏ ਘਰਾਂ ਦੇ ਵਿੱਚ, ਵਿੱਚੋਂ ਚੱਕ ਚੱਕ ਲਾਈ ਗਏ।
ਬੁੜੀਆਂ ਨੂੰ ਚੁੰਬੜ ਜਾਂਦੇ ਨੇ।
ਬੰਦਾ।
ਇਹਨਾਂ ਦਾ ਬਾਈ ਜੇ ਬੇੜਾ ਅੰਦਰੋਂ ਲੈ ਗਏ, ਅੰਦਰੋਂ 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 ਲੈ ਗਏ ਚੱਕ ਕੇ, ਅੰਦਰੋਂ ਲੈ ਗਏ।
ਹਾਂ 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 ਤਾਂ ਬਾਕੀ ਜਿਹੜੀਆਂ ਔਰਤਾਂ ਨੂੰ ਉਹਨਾਂ ਨੂੰ ਘਰ ਦੇ ਵਿੱਚ ਤਾੜਿਆ ਜਾ ਰਿਹਾ। ਲਗਾਤਾਰ ਤਸਵੀਰਾਂ ਦਿਖਾ ਦਿੰਨੇ ਆ ਪਿੰਡ ਘਸੋਖਾਨਾ ਤੋਂ, ਹਲਕਾ ਮੌੜ ਦੀ ਇਹ ਤਸਵੀਰ ਆ, ਜਿੱਥੋਂ ਦੇ ਐਮਐਲਏ ਸੁਖਬੀਰ ਮੈਸਰਖਾਨਾ ਤੇ ਇਲਜ਼ਾਮ ਲੱਗੇ ਨੇ ਕਾਫੀ ਪਿੰਡ ਵਾਸੀਆਂ ਦੇ ਵੱਲੋਂ, ਤੇ ਜਿਹੜੀ ਮਸ਼ੀਨ ਹੈ ਜੇਸੀਬੀ ਹੈ ਜਿਹੜੀ ਉਸ ਤਰੀਕੇ ਨਾਲ ਚਲਾਈ ਜਾ ਰਹੀ ਹੈ। ਕਿਸਾਨ ਆਗੂ ਨੂੰ ਇੱਥੋਂ ਡਿਟੇਨ ਕਰ ਲਿਆ ਗਿਆ, ਲੈ ਕੇ ਚੁੱਕੀ ਹੈ ਪੁਲਿਸ, ਤੇ ਲਗਾਤਾਰ ਹੁਣ ਜਿਹੜਾ ਕੰਮ ਹੈ ਉਸੇ ਤਰੀਕੇ ਨਾਲ ਪਿੰਡ ਦੇ ਵਿੱਚ ਚਲਾਇਆ ਜਾ ਰਿਹਾ। ਜੇਸੀਬੀ ਮਸ਼ੀਨ ਹੈ ਉਹ ਚੱਲ ਰਹੀ ਹੈ। ਲਗਾਤਾਰ ਪਿੰਡ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ, ਜਿੱਥੇ ਹੁਣ ਭਾਰੀ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਤੇ ਲਗਾਤਾਰ ਉਹਨਾਂ ਨੂੰ ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ। ਬਾਕੀ ਜਿਹੜੀਆਂ ਔਰਤਾਂ ਨੇ ਇੱਥੇ ਉਹਨਾਂ ਨੂੰ ਘਰ ਦੇ ਵਿੱਚ ਬੰਦ ਕਰ ਦਿੱਤਾ, ਜਿਹੜੇ ਘਰ ਦੇ ਵਿੱਚ ਉਹ ਖੜੇ ਸੀ, ਜਿਹੜੇ ਘਰ ਦੇ ਵਿੱਚੋਂ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ। ਹੋਰ ਤਸਵੀਰਾਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ Lok Awaz Tv. ਧੰਨਵਾਦ। ਹਾਂ, ਤਸਵੀਰਾਂ ਦੇਖ ਸਕਦੇ ਹੋ ਕਿ ਪਿੰਡ ਘਸੋਖਾਨਾ ਵਿਖੇ ਪ੍ਰਸ਼ਾਸਨ ਹੈ ਜਿਹੜਾ ਉੱਥੇ ਖੜੇ ਪਿੰਡ ਵਾਸੀਆਂ ਨੂੰ ਗ੍ਰਿਫਤਾਰ ਕਰਨ ਲੱਗਾ ਘਰਾਂ ਦੇ ਵਿੱਚ ਵੜ ਕੇ। ਜਿਸ ਘਰ ਦੇ ਵਿੱਚ ਖੜੇ ਸੀ ਤਾਂ ਉੱਥੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਕਿਸਾਨ ਆਗੂ ਕਾਕਾ ਕੋਟੜਾ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਲਗਾਤਾਰ ਦੇਖ ਸਕਦੇ ਹੋ ਕਿ ਤਸਵੀਰਾਂ ਇਸ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਘਰੇ ਵੜ ਕੇ ਪੁਲਿਸ ਦੀ ਧੱਕੇਸ਼ਾਹੀ ਦੇਖ ਸਕਦੇ ਹੋ ਕਿ ਐਮਐਲਏ ਦੇ ਕਹਿਣ ਤੇ ਜੋ ਕੁਝ ਵਾਪਰ ਰਿਹਾ ਪਿੰਡ ਦੇ ਵਿੱਚ। ਲਗਾਤਾਰ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਪੁਲਿਸ ਪੁਲਿਸ ਕਿਸ ਤਰੀਕੇ ਨਾਲ ਚੱਕ ਚੱਕ ਕੇ ਆਗੂ ਨੂੰ ਲੈ ਕੇ ਜਾ ਰਹੀ ਹੈ। ਤਸਵੀਰਾਂ ਵਿੱਚ ਦਿਖਾ ਦਿੰਦੇ ਆ ਤੁਹਾਨੂੰ ਕਿ ਲਗਾਤਾਰ ਤਾਂ ਗੇਟ ਆ ਜਿਹੜਾ ਉਸ ਨੂੰ ਬੰਦ ਕੀਤਾ ਜਾ ਰਿਹਾ।
ਇਹਨਾਂ ਦੇ ਮਾਰੋ ਬੁੱਢ ਦੇ ਦੋ ਦੋ ਡਾਂਗਾ।
ਹਾਂ ਮਾਤਾ, ਕਿਵੇਂ ਦੇਖਦੇ ਹੋ ਗ੍ਰਿਫਤਾਰ ਕੀਤਾ ਜਾ ਰਿਹਾ?
ਸਾਨੂੰ ਅੰਦਰ ਵੜ ਵੜ ਕੇ ਖਿੱਚ ਕੇ ਲੈ ਜਾਂਦੇ ਆ ਜੀ ਇਹ।
ਹਾਂ, ਅੰਦਰ ਮਾਰ ਕੇ ਖਿੱਚ ਕੇ
ਅੰਦਰੋਂ
ਖਿੱਚ ਕੇ ਲੈ ਜਾਂਦੇ ਅੰਦਰੋਂ, ਸਾਨੂੰ ਅੰਦਰੋਂ ਖਿੱਚ ਕੇ ਲੈ ਕੇ ਜਾਂਦੇ ਆ ਜੀ ਇਹ।
ਅੰਦਰੋਂ ਖਿੱਚ ਕੇ ਲੈ ਗਏ।
ਹਾਏ, ਅੰਦਰੋਂ ਸਰਕਾਰ ਹੈ, ਇਹਨੂੰ ਕੋਈ ਖਿੱਚਣ ਦਾ।
ਹਾਂ, ਆਓ ਲੈ ਗਏ,
ਹੁਣ ਭਗਵੰਤ ਮਾਨ ਕਿੱਥੇ ਸੁੱਤਾ ਪਿਆ? ਉਹਨੂੰ ਸ਼ਰਮ ਨਹੀਂ ਆਉਂਦੀ?
ਆਓ ਲੈ ਗਏ।
ਸਾਡੇ ਅੰਦਰ ਵੜ ਵੜ ਕੇ ਸਾਨੂੰ, ਉਹਨੂੰ ਸ਼ਰਮ ਨਹੀਂ ਆਉਂਦੀ?
ਮਾਤਾ, ਘਰਾਂ 'ਚ ਘਰਾਂ 'ਚ ਘਰਾਂ 'ਚ ਵੜਨ ਲੱਗ ਗਈ ਪੁਲਿਸ।
ਭਗਵੰਤ ਮਾਨ ਹੁਣ ਕਿੱਥੇ ਗਿਆ ਭਗਵੰਤ ਮਾਨ? ਸਾਡੇ ਅੰਦਰੋਂ ਖਿੱਚਦੇ ਨੇ ਸਾਨੂੰ। ਹੈ, ਸਾਡੇ ਪਾਣੀ ਦਾ ਮਸਲਾ ਹੈ, ਸਾਨੂੰ ਪੈਪਾਂ ਦਾ ਕੀ ਮਸਲਾ ਹੈ?
ਤਾਂ ਦੇਖ ਸਕਦੇ ਹੋ ਕਿਸਾਨ ਆਗੂ ਨੂੰ ਇੱਕ ਐਂਬੂਲੈਂਸ ਦੇ ਵਿੱਚ ਪਾ ਕੇ ਕਾਕਾ ਕੋਟੜਾ ਨੂੰ ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਘਰ ਦੇ ਵਿੱਚੋਂ। ਉਹਨਾਂ ਦਾ ਕਹਿਣਾ ਕਿ ਸਾਡੇ ਘਰਾਂ ਵਿੱਚ ਪੁਲਿਸ ਹੈ ਜਿਹੜੀ ਉਹ ਵੜਨੀ ਸ਼ੁਰੂ ਹੋ ਗਈ। ਹੁਣ ਘਰਾਂ ਵਿੱਚੋਂ ਚੱਕ ਚੱਕ ਕੇ ਲਿਜਾਣ ਲੱਗ ਗਏ ਨੇ। ਜਿਹੜੀਆਂ ਔਰਤਾਂ ਨੇ ਪਿੰਡ ਦੀਆਂ ਉਹ ਉਸ ਦਾ ਦੂਸਰੇ ਤਰਫ ਵੱਧ ਰਹੀਆਂ ਨੇ। ਦੇਖ ਸਕਦੇ ਹੋ ਲਗਾਤਾਰ ਜਿਹੜਾ ਘਰ ਦੇ ਵਿੱਚੋਂ ਪੁਲਿਸ ਚੱਕ ਕੇ ਉਹਨਾਂ ਨੂੰ ਇੱਥੋਂ ਲੈ ਗਈ ਹੈ ਕਿਸਾਨ ਆਗੂ ਕਾਕਾ ਕੋਟੜਾ ਨੂੰ। ਬਾਕੀ ਜਿਹੜੇ ਇੱਥੇ ਪਿੰਡ ਦੇ ਲੋਕ ਨੇ, ਮਾਤਾ ਜੀ,
ਸਾਨੂੰ ਫੜ ਕੇ ਛੱਡ ਲਿਆ ਭਰਾਵਾ ਇਹਨਾਂ ਨੇ।
ਹਾਂ,
ਅਸੀਂ ਮਸ਼ੀਨ ਦਾ ਵਿਰੋਧ ਕਰਦੇ, ਮਸ਼ੀਨ ਖੜਾਵੇ ਖਾਲੀ ਚ ਖੜ ਗਈਆਂ। ਸਾਨੂੰ ਦੋ ਜਣੀਆਂ ਨੂੰ ਫੜ ਕੇ ਪੁਲਿਸ ਚਿੰਬੜ ਗਈ। ਹਜੇ ਪੁਲਿਸ ਵਾਲਾ ਬੋਲੇ, ਹਿੱਟ ਲਿਆ ਫੜ ਕੇ ਇਹਨਾਂ ਨੂੰ।
ਘਰਾਂ 'ਚ ਵੜ ਵੜ ਚੱਕਣ ਲੱਗ ਗਏ ਹੁਣ।
ਅੰਦਰ ਵੜ ਵੜ ਚੱਕਦੇ ਆ, ਵੜ ਕੇ ਚੱਕ ਕੇ ਲੈ ਕੇ ਗਏ ਆ ਕੇ ਅੰਦਰ ਵੜ ਵੜ।
ਤਾਂ ਦੇਖ ਸਕਦੇ ਹੋ ਲਗਾਤਾਰ ਔਰਤਾਂ ਨੂੰ ਜਿਹੜੀ ਪੁਲਿਸ ਹੈ ਉਹ ਫੜ ਕੇ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈ।
ਡੇਰਾ ਬੈਠੀ
ਪਿੰਡ ਦੇ ਵਿੱਚ ਜਿਹੜਾ ਮਾਹੌਲ ਹੈ, ਮਾਤਾ ਜੀ, ਹੁਣ ਘਰਾਂ ਦੇ ਵਿੱਚ ਵੜਨ ਲੱਗ ਗਈ ਹੈ ਪੁਲਿਸ।
ਘਰਾਂ ਦੇ ਵਿੱਚ ਵੜਦੀ ਆ ਜੀ, ਘਰਾਂ ਦੇ ਵਿੱਚ ਲਾਈ ਗਏ ਬੰਦਿਆਂ ਨੂੰ। ਡੇਰਾ ਬੈਠੀ ਵਾਲੇ ਲਾਈ ਗਏ ਘਰਾਂ ਦੇ ਵਿੱਚ, ਵਿੱਚੋਂ ਚੱਕ ਚੱਕ ਲਾਈ ਗਏ।
ਬੁੜੀਆਂ ਨੂੰ ਚੁੰਬੜ ਜਾਂਦੇ ਨੇ ਬੱਚਾ।
ਇਹਨਾਂ ਦਾ ਬਾਈ ਜੇ ਬੇੜਾ ਅੰਦਰੋਂ ਲੈ ਗਏ, ਅੰਦਰੋਂ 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 ਲੈ ਗਏ ਚੱਕ ਕੇ, ਅੰਦਰੋਂ ਲੈ ਗਏ।
ਹਾਂ ਹਾਂ ਬਾਕੀ ਜਿਹੜੀਆਂ ਔਰਤਾਂ ਨੂੰ ਉਹਨਾਂ ਨੂੰ ਘਰ ਦੇ ਵਿੱਚ ਤਾੜਿਆ ਜਾ ਰਿਹਾ। ਲਗਾਤਾਰ ਤਸਵੀਰਾਂ ਦਿਖਾ ਦਿੰਨੇ ਆ ਪਿੰਡ ਘਸੋਖਾਨਾ ਤੋਂ, ਹਲਕਾ ਮੌੜ ਦੀ ਇਹ ਤਸਵੀਰ ਆ, ਜਿੱਥੋਂ ਦੇ ਐਮਐਲਏ ਸੁਖਬੀਰ ਮੈਸਰਖਾਨਾ ਤੇ ਇਲਜ਼ਾਮ ਲੱਗੇ ਨੇ ਕਾਫੀ ਪਿੰਡ ਵਾਸੀਆਂ ਦੇ ਵੱਲੋਂ, ਤੇ ਜਿਹੜੀ ਮਸ਼ੀਨ ਹੈ, ਜੇਸੀਬੀ ਹੈ ਜਿਹੜੀ, ਉਸ ਤਰੀਕੇ ਨਾਲ ਚਲਾਈ ਜਾ ਰਹੀ ਹੈ। ਕਿਸਾਨ ਆਗੂ ਨੂੰ ਇੱਥੋਂ ਡਿਟੇਨ ਕਰ ਲਿਆ ਗਿਆ, ਲੈ ਕੇ ਚੁੱਕੀ ਹੈ ਪੁਲਿਸ, ਤੇ ਲਗਾਤਾਰ ਹੁਣ ਜਿਹੜਾ ਕੰਮ ਹੈ ਉਸੇ ਤਰੀਕੇ ਨਾਲ ਪਿੰਡ ਦੇ ਵਿੱਚ ਚਲਾਇਆ ਜਾ ਰਿਹਾ। ਜੇਸੀਬੀ ਮਸ਼ੀਨ ਹੈ ਉਹ ਚੱਲ ਰਹੀ ਹੈ। ਲਗਾਤਾਰ ਪਿੰਡ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ, ਜਿੱਥੇ ਹੁਣ ਭਾਰੀ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਤੇ ਲਗਾਤਾਰ ਉਹਨਾਂ ਨੂੰ ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ। ਬਾਕੀ ਜਿਹੜੀਆਂ ਔਰਤਾਂ ਨੇ ਇੱਥੇ, ਉਹਨਾਂ ਨੂੰ ਘਰ ਦੇ ਵਿੱਚ ਬੰਦ ਕਰ ਦਿੱਤਾ, ਜਿਹੜੇ ਘਰ ਦੇ ਵਿੱਚ ਉਹ ਖੜੇ ਸੀ, ਜਿਹੜੇ ਘਰ ਦੇ ਵਿੱਚੋਂ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ। ਹੋਰ ਤਸਵੀਰਾਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।